ਓਂਕਾਰ ਸਿੰਘ ਦਾ ਨਾਂ ਹੋਰ ਮੇਰੇ ਨਾਲ ਉਹਨਾਂ ਨੇ ਐਡ ਕੀਤਾ ਕਿ ਉਹ ਏਦਾਂ ਮਾੜਾ ਬੰਦਾ ਸੀ ਕਿ ਉਹ ਬੰਦਾ ਦਰਿਆ ਦੇ ਵਿੱਚ ਬੰਦੇ ਨੂੰ ਖੜਾ ਕਰਕੇ ਤੁਰੇ ਜਾਂਦੇ ਨੂੰ ਆਂਦਾ ਗਾਂਹ ਹੁੰਦਾ ਜਾਂ ਗਾਂਹ ਹੁੰਦਾ ਜਾਂ ਹੱਥ ਨਹੀਂ ਮੈਂ ਲਾਉਣਾ, ਗੋਲੀ ਮਾਰ ਕੇ ਤੇ ਉੱਥੋਂ ਹੀ ਪਰਾਂ ਨੂੰ ਕਰ ਦਿੰਦਾ ਹੁੰਦਾ। ਏਡੇ ਕੁ ਜ਼ਿਆਦੇ ਜ਼ੁਲਮ ਕੀਤੇ ਆ। ਮੈਂ ਇਹੀ ਗੱਲ ਆਂਦਾ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ, ਆਪਾਂ ਸਾਰੀਆਂ ਨੂੰ, ਅਸੀਂ ਅਕਾਲੀ ਦਲ ਵੀ ਰਹੇ, ਅਸੀਂ ਕਾਂਗਰਸੀ ਵੀ ਰਹੇ, ਅਸੀਂ ਆਮ ਨੂੰ ਇੰਨਾ ਜ਼ੋਰ ਲਾਇਆ ਕਿ ਸਾਡੇ ਅਸੀਂ ਗੱਡੀਆਂ ਤੜਾ ਲੀਆਂ ਜੀ ਇੱਥੋਂ ਤੱਕ, ਪਰ ਸਾਡਾ ਮੁੱਲ ਨਹੀਂ, ਅਸੀਂ ਮੁੱਲ ਚਾਹੁੰਦੇ ਵੀ ਨਹੀਂ ਸਾਡਾ ਪਾਓ, ਪਰ ਅਸੀਂ ਭਾਈ ਸਾਹਿਬ ਨਾਲ ਜੁੜੇ ਹਾਂ। ਅਸੀਂ ਸਾਰੇ ਸਿੱਖਾਂ ਨੂੰ, ਸਿੱਖ ਧਰਮ ਨੂੰ ਨਹੀਂ, ਅਸੀਂ ਖਾਸ ਕਰਕੇ ਹਿੰਦੂ ਵੀਰਾਂ ਨੂੰ ਵੀ ਆਉਂਦੇ ਆ ਕਿ ਭਰਾ ਤੁਹਾਡਾ ਹੀ ਹੈ ਭਰਾ, ਜੇ ਤੁਹਾਡਾ ਕੋਈ ਇੱਕ ਬੰਦਾ ਮਾੜਾ ਬੋਲਦਾ ਸੀ, ਉਹ ਤੁਸੀਂ ਵੀ ਜਾਣਦੇ, ਤੁਸੀਂ ਵੀ ਉਹਦੇ ਉਲਟ ਕਈ ਯਾਰ ਬਿਆਨਬਾਜ਼ੀ ਦਿੱਤੀ। ਸਾਡੇ ਸੰਦੀਪ ਵੀਰ ਨੇ ਉਹਦਾ ਇੱਕ ਪਾਪ ਨਹੀਂ, ਇੱਕ ਏਦਾਂ ਕਿ ਤਗੜਾ ਬੰਦਾ ਇੱਥੋਂ ਕੱਢਿਆ ਕਿ ਪਤਾ ਨਹੀਂ ਆਉਂਦੇ ਸਮੇਂ 'ਚ ਉਹਨੇ ਕੀ ਆਪਣੇ ਸੈਂਟਰ ਨਾਲ ਰਲ ਕੇ ਕੀ ਕਰ ਦੇਣਾ ਸੀ ਇੱਥੇ। ਜਿਹੜਾ ਸੂਬਾ ਸਿੰਘ ਹੈ, ਇਹਦੇ ਇਦਾਂ ਦਾ ਪਾਪ ਹੀ ਕਿ ਆਂਦੇ ਥਾਣੇ ਦੇ ਵਿੱਚ ਕਿ ਜਨਾਨੀਆਂ ਧੀਆਂ ਭੈਣਾਂ ਨੂੰ ਉਦਾਂ ਹੀ ਮੈਂ ਬੋਲ ਨਹੀਂ ਸਕਦਾ ਹੁਣ ਕਿ ਇਦਾਂ ਉਹਨਾਂ ਰੱਖਦਾ ਹੀ ਕਿ ਦੇਖਿਆ ਨਹੀਂ ਜਾਂਦਾ ਕਿ ਕਈ ਜਿਹੜੇ ਸਿੰਘ ਹੀ ਆਪਣੇ ਆਂਦੇ ਕਿ ਅਸੀਂ ਅੱਖਾਂ ਬੰਦ ਕਰ ਲੈਂਦੇ ਹੁੰਦੇ ਤੇ ਸਾਡੀਆਂ ਅੱਖਾਂ ਖੁਲਾਉਂਦਾ ਹੁੰਦਾ ਕਿ ਵੇਖੋ ਤਾਂ ਮੈਂ ਕੀ ਕਰਨ ਡਿਆ।
ਨਿਰਵਸਤਰ ਕਰਦਾ ਬਿਲਕੁਲ।
ਬਾਕੀ ਸੰਦੀਪ ਸਿੰਘ ਸਨੀ ਵੀਰ ਨੇ ਜਿਹੜੀ ਕੁਰਬਾਨੀ ਦਿੱਤੀ ਆ ਬਹੁਤ ਉੱਚੀ ਆ, ਹਰ ਇੱਕ ਦੀ ਕੁਰਬਾਨੀ ਆਪੋ ਆਪਣੀ ਜਗ੍ਹਾ ਵਾ। ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਬਹੁਤ ਤਗੜੀ ਆ, ਪਰ ਵੀਰ ਨੇ ਜਿਹੜੀ ਕਿਸੇ ਦੇ ਕਹਿਣ ਤੋਂ ਬਾਅਦ ਨਹੀਂ, ਆਪਣੀ ਉਹਦੀ ਜ਼ਮੀਰ ਜਾਗੀ, ਉਹਨੇ ਐਡਾ ਕੁ ਤਗੜਾ ਹੋ ਸਕਦਾ ਏ ਭਾਜੀ ਜੇ ਇਹ ਕੰਮ ਨਾ ਕਰਦਾ ਵੀਰ ਸਾਡਾ, ਆਪਣੀ ਅੱਧ ਤੋਂ ਵੱਧ ਕੌਮ ਨੂੰ ਪਤਾ ਹੀ ਨਹੀਂ ਕਿ ਵੀਰ ਕਿ ਇਹ ਸੂਬਾ ਸਿੰਘ ਕੌਣ ਸੀ।
ਜੀ।
ਮੈਂ ਇਹ ਆਪਣੇ ਬਜ਼ੁਰਗਾਂ ਨੂੰ ਇਹ ਗੱਲ ਬਜ਼ੁਰਗਾਂ ਕੋਲ ਬਹਿ ਕੇ ਸੁਣੀ, ਉਹ ਆਂਦੇ ਕਿ ਇੰਨਾ ਕਿ ਇੰਨੇ ਸਾਡੇ ਨਾਲ ਕੀਤੇ ਕਿ ਅੱਜ ਸਾਡੇ ਖੁਦ ਪਿੰਡ ਦੇ ਬੰਦਿਆਂ ਦੋ ਤਿੰਨ ਜਾਣਿਆਂ ਨੇ ਕਿਹਾ ਕਿ ਸਾਡੇ ਅੰਗ ਪੈਰ ਦੁਖਦੇ ਆ ਜੀ ਕਿ ਇੰਨੇ ਤਸ਼ੱਦਦ ਇਹ ਬੰਦੇ ਨੇ ਕੀਤੇ ਆ।
ਬਿਲਕੁਲ। ਵੀ ਨਾ ਤਸ਼ੱਦਦ ਆਇਆ।
ਬਾਕੀ ਮੈਂ ਸੰਗਤ ਨੂੰ ਬੇਨਤੀ ਕਰਦਾ, ਚੜ੍ਹਦੀ ਕਲਾ ਕਰਿਓ, ਗਿਆਰਾਂ ਤਰੀਕ ਨੂੰ ਵੱਧ ਤੋਂ ਵੱਧ VOTING ਕਰੋ।
ਹੂੰ।
ਸਭ ਤੋਂ ਮੇਨ ਜ਼ਰੂਰੀ ਜ਼ਰੂਰਤ ਇਹ ਆ ਕਿ VOTING ਵੱਧ ਤੋਂ ਵੱਧ ਹੋਵੇ, ਕੋਈ ਘਰੇ ਨਾ ਰਹਿ ਜੇ, ਕਿਉਂਕਿ ਯੂਥ ਨੇ ਇਹ ਆਪਣੀ ਜਿੱਤ ਦਿਵਾਉਣੀ ਆ।
ਵਾਹ ਜੀ।
ਵੱਧ ਤੋਂ ਵੱਧ VOTING ਹੋਵੇ। ਮੈਂ ਸਾਰੇ ਵੀਰ ਭਰਾਵਾਂ ਨੂੰ ਜਿੰਨੇ ਆਪਣੇ ਅੱਗੇ ਲੱਗੇ ਆ, ਚਾਹੇ ਕੋਈ ਕੈਂਡੀਡੇਟ ਆ, ਚਾਹੇ ਕੋਈ ਵਰਕਰ ਆ, ਚਾਹੇ ਸਪੋਰਟਰ ਆ, ਵੱਧ ਤੋਂ ਵੱਧ ਵੋਟ ਲਿਆ ਕੇ ਪੋਲਿੰਗ ਕਰਾਓ ਕਿ ਜਿਹਦਾ ਜਿੰਨੀ ਪੋਲਿੰਗ ਵੱਧ ਹੋਊਗੀ ਆਪਣੀ ਜਿੱਤ ਵਾ ਉਹਨੇ 'ਚ।
ਵੀ ਇਹ ਹੁਣ ਪੰਥ ਤੇ ਸਿੱਖਾਂ ਦੀ ਅਣਖ ਦਾ ਸਵਾਲ ਬਣ ਗਿਆ।
ਬਿਲਕੁਲ ਬਿਲਕੁਲ ਭਾਜੀ, ਇਹ ਕੋਈ ਇਹ ਨਾ ਸੋਚੇ ਕਿ ਇਹ ਭਾਈ ਸਾਹਿਬ ਦੀ ਪਾਰਟੀ ਦਾ ਵਾ।
ਇਹ ਇਹ ਸਰਕਾਰ ਨਾਲ ਟੱਕਰ ਆ, ਸਰਕਾਰ ਨਾਲ ਟੱਕਰ, ਇਹ ਸਰਕਾਰ ਨਾਲ ਟੱਕਰ ਆ ਸਾਡੀ ਅੱਜ।
ਹਾਂਜੀ।
ਬਿਲਕੁਲ, ਇਹ ਤੋਂ ਸਾਰਾ ਕੁਝ ਕਲੀਅਰ ਹੋਣਾ ਜੀ।
ਇਹਨੂੰ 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 ਇੱਧਰ ਨਾ ਵੇਖੋ ਵੀ ਇਹ ਕਿਹੜੀ ਪਾਰਟੀ ਆ, ਕਿਹੜਾ ਨਹੀਂ, ਇਹ ਸਰਕਾਰ ਨਾਲ ਆ।